ਬੇਟਾ ਚੁੱਕਿਆ, ਮੇਰਾ ਬੇਟਾ 3 ਮਹੀਨੇ ਦਾ ਵਾ।
ਦੱਸਤਾ।
ਨਹੀਂ ਕਹਿੰਦੇ, ਨਹੀਂ ਸੀਮਾ, ਨਹੀਂ ਕਹਿੰਦੇ।
ਕੁੜੀ ਮੌਕੇ ਤੇ ਮੌਜੂਦ ਸੀ ਆ, ਕੁੜੀ ਦੇ ਬਿਆਨ ਲਓ।
ਲਿੱਤੇ ਲੈ ਲਿਆ, ਲੈ ਲਿਆ ਬਿਆਨ ਹੋ ਗਏ।
ਮੌਕੇ ਤੇ ਆਇਆ ਸੀ?
ਹਾਂ, ਬਿਆਨ ਹੋ ਗਿਆ।
ਮੈਂ ਨਹੀਂ ਸੀ ਮੌਕੇ ਤੇ, ਮੈਂ ਆਪਣਾ ਬੇਟਾ ਚੁੱਕਿਆ, ਮੇਰਾ ਬੇਟਾ 3 ਮਹੀਨੇ ਦਾ ਵਾ।
ਮੁੰਡੇ ਦੀ ਡੈਥ ਹੋ ਗਈ ਆ ਮੁੰਡੇ। ਹਾਂਜੀ।
ਮੇਰਾ ਨਾਮ ਰੀਨਾ ਵਾ।
ਹਾਂਜੀ, ਤੇ ਕੀ ਹੋਇਆ ਕੀ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਕੋਈ ਪਹਿਲਾਂ ਵੀ ਕੋਈ ਦੁਸ਼ਮਣ ਸੀ ਇਹਨਾਂ ਦਾ?
ਨਹੀਂ, ਦੁਸ਼ਮਣੀ ਕਾਹਦੀ ਸਾਡੀ, ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਅੱਛਾ, ਕਿਹੜੀ ਜਗ੍ਹਾ ਤੇ?
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 5, ਰੋਜੀ ਮਾਡਲ ਦੇ ਲਾਗੇ।
ਗੁੰਡਾਗਰਦੀ ਨੂੰ ਪੂਰੀ ਕੀਤੀ?
ਆ ਪੂਰੀ ਪੂਰੀ, ਮੈਂ ਕਹਿੰਦੀ ਆ ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਆ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ, ਹੱਥੀ ਪਿਆ ਵਾ ਉੱਥੇ, ਹੱਥੀ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ। ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ, ਸੱਟ ਜ਼ਿਆਦਾ ਲੱਗ ਗਈ। ਮੈਂ ਕਿਹਾ ਜਾ, ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈਂ, ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਅਸੀਂ ਥਾਣੇ ਆਏ, ਮਾਂ ਨੂੰ, ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲਿਆਂ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਉਹਦੀ ਸ਼ਾਇਦ ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ ਮੈਨੂੰ ਨਹੀਂ ਕੁਝ ਪਤਾ, ਮੇਰਾ ਭਰਾ ਮਾਰਤਾ ਉਹਨਾਂ ਨੇ। ਪੁਲਿਸ ਕਾਰਵਾਈ ਕਰੇ ਉਹਦੇ ਤੇ, ਹੁਣ ਤਿੰਨੇ ਜਾਣਿਆਂ ਨੂੰ ਅੰਦਰ ਕਰਨ।
ਠੀਕ ਠੀਕ, ਟੋਰਚ ਕਰ ਲਾ।
ਲਗਾ ਲਈ ਇੱਕ ਹੋਰ।
ਮੇਰੇ ਕੋਲ ਹੈਗੀ ਲਾਈਟ, ਕਹਿ ਤਾਂ ਮੈਂ ਕੱਢਾਂ।
ਭਾਜੀ, ਇਹ ਗੱਲ ਹੋਈ ਸੀਗੀ ਕਿ ਇਹਨਾਂ ਦੀ ਇਹ ਕਰਦਾ ਵਾ ਗਲਤ ਕੰਮ ਰਾਜਨ, ਤੇ ਗਲਤ ਕੰਮ ਕਰਦਾ ਵਾ, ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ।
ਹਾਂਜੀ, ਕੀ ਹੈ? ਇੱਧਰ ਵੇਖ ਕੇ।
ਸਾਡੇ ਤੇ ਨਾਲ ਆਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੇ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ, ਤੇ ਆ ਕੇ ਖੁੰਦਕ 'ਚ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਮਾਰ ਦੇਣਾ ਵਾ।
ਕੌਣ ਕਹਿੰਦਾ?
ਰਾਜਨ, ਛੋਟਾ ਰਾਜਨ।
ਰਾਜਨ ਕਹਿੰਦਾ ਵਾ, ਛੋਟਾ ਰਾਜਨ ਕਾਕਾ ਵਾ, ਤੇ ਉਹਦੀ ਮਾਂ ਕੀ ਨਾਮ, ਮਾਂ ਦਾ ਕੀ ਨਾਮ ਵਾ?
ਇਹ ਪਹਿਲੇ ਵੀ ਜੇਲੇ ਰਹਿ ਚੁੱਕਾ ਵਾ। ਸੁਨੀਤਾ ਰਾਣੀ।
ਸੁਨੀਤਾ ਰਾਣੀ ਉਹਦੀ ਮਾਂ ਦਾ ਨਾਂ ਹੈਗਾ ਵਾ। ਤੇ ਮੋੜ ਤੱਕ ਮਾਰਨ ਲਈ ਗਿਆ ਵਿਚਾਰਾ, ਸਾਈਡ ਤੋਂ ਲੰਘ ਲੁੰਘ ਕੇ ਆ ਗਿਆ ਵਾ ਘਰੇ। ਬੂਹਾ ਢੋਣ ਲੱਗਾ ਵਾ ਤੇ ਇਹਨੇ ਦਾਤਰ ਮਾਰਿਆ ਵਾ।
ਇਹ ਪਹਿਲੇ ਘਰੇ ਸਾਡੇ ਹੱਥੀਂ ਪੈਣ ਦਿਆ ਸੀ, ਸਾਡੇ ਕੈਮਰੇ 'ਚ ਰਿਕਾਰਡਿੰਗ ਹੋਈ ਆ।
ਉਹ ਬੰਦਾ ਕੰਮ
ਕਿਹੜੀ
ਉਹ ਚਿੱਟਾ ਵੇਚਦਾ ਵਾ।
ਚਿੱਟਾ ਵੇਚਦਾ ਵਾ।
ਜਗ੍ਹਾ ਤੇ ਗੱਲ ਹੋਈ ਹੈ?
ਕਿਹੜੇ ਨੰਬਰ ਗਲੀ ਪੈਂਦੀ ਆਪਣੀ?
ਹੈ, ਗਲੀ ਨੰਬਰ 5, ਨਿਊ ਸ਼ਹੀਦ ਊਧਮ ਸਿੰਘ ਨਗਰ।
ਗਲੀ ਨੰਬਰ ਕਿਹੜਾ ਪੈਂਦਾ ਹੈ? ਪਰ ਤੇ ਮੇਰੇ ਹਸਬੰਡ ਨੂੰ ਮਾਰਿਆ ਵਾ ਇਹਨਾਂ ਨੇ।
ਹਾਂਜੀ, ਹੋਇਆ ਕੀ ਸੀ, ਸਾਰੀ ਗੱਲ ਦੱਸੋ।
ਤੇ ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ। ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ, ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ। ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ, ਤੇ ਉਹਨੂੰ ਮਾਰਨ ਤੇ ਆ ਗਿਆ ਵਾ।
ਤੇ ਬੰਦਾ ਪੁੱਛੋ ਹੁਣ ਉਹ ਰਾਤ ਦਾ ਟਾਈਮ ਘਰੇ ਆਉਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਤੁਹਾਡਾ ਕਿੰਨਾ ਘਰ ਛੱਡ ਕੇ ਘਰ ਉਹਦਾ ਰਾਜਨ ਦਾ ਘਰ?
ਇਹ ਸਾਡੀ ਕੰਧ ਸਾਂਝੀ
ਕੰਧ ਨਾਲ ਕੰਧ ਸਾਂਝੀ
ਦੱਸਿਆ ਉਹ
ਸਾਂਝੀ।
ਆ, ਕੰਧ ਨਾਲ ਕੰਧ ਸਾਂਝੀ ਆ।
ਦੱਸੋ ਨਾ ਸਾਰੀ ਕੰਧ ਕੰਧ ਸਾਂਝੀ ਇਹਦੀ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਇੱਧਰ ਇੱਧਰ।
ਲੜਾਈ ਕਿਸ ਵਜ੍ਹਾ ਤੋਂ ਹੋਈ?
ਲੜਾਈ ਐਸੇ ਗੱਲੋਂ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲੋਂ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ।
ਠੀਕ।
ਡੈਡੀ ਦੇ ਮਲਾਜਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ ਆ?
ਹਾਂਜੀ, ਇੱਥੇ ਮਾਰ ਕੇ ਗਏ ਨੇ।
ਮਗਰੇ ਆ ਗਏ, ਮਗਰੇ ਹੀ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ?
ਤੇ
ਕਿੰਨੇ ਕੁ ਬੰਦੇ ਆਏ ਸੀ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
ਹਸਪੀਟਲ ਦੇ ਅੰਦਰ ਆ ਕੇ ਕਰ ਗਏ?
ਹਾਂਜੀ ਹਾਂਜੀ।
ਹਾਂਜੀ, ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਛ ਨਹੀਂ ਕੀਤਾ।
ਕੁੜੀ ਨਾਲ ਹੀ ਸੀ ਇਹਨਾਂ ਦੀ, ਉਹਦੀ ਭੈਣ ਕੋਲ ਹੀ ਸੀ।
ਉਹ ਅੱਛਾ,
ਪੁਲਿਸ ਵਾਲਿਆਂ ਨੇ ਕੁਛ
ਪੁਲਿਸ ਵਾਲੇ ਮਤਲਬ ਮੌਕੇ ਤੇ ਹੈਗੇ ਸੀ ਜਦੋਂ ਕਾਂਡ ਹੋਇਆ?
ਖੰਜਰ ਮਾਰਿਆ ਜੀ ਹਸਪੀਟਲ ਦੇ ਕੋਲ ਤੇ।
ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਦੱਸੋ ਸਰ, ਦੋਨਾਂ ਸਾਰਾ ਬਿਆਨ ਦੋ ਫਿਰ।
ਸਾਰੇ ਇੱਥੇ ਹੀ ਉੱਥੇ,
ਪੁਲਿਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰਫ ਰੋਡ ਹੀ ਮਾਰੀ ਹੈ।
ਕੁਛ ਨਹੀਂ ਮਾਰਿਆ ਇਹਨਾਂ ਨੇ।
ਅੱਛਾ, ਪੁਲਿਸ ਵਾਲੇ ਕਹਿੰਦੇ ਸਾਡੇ ਸਾਹਮਣੇ ਰੋਡ ਮਾਰੀ ਹੈ।
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
ਸਿਵਲ ਹਸਪੀਟਲ।
ਤੇ ਪੁਲਿਸ ਵਾਲਿਆਂ ਨੇ ਉਹਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ ਕਹਿੰਦੇ ਜੇ ਦਾਤੋਂ ਤਾਂ ਮਾਰਿਆ ਹੁੰਦਾ, ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋ ਖੂਨ ਹੁੰਦਾ। ਕੱਪੜੇ ਉਹਦੇ ਸਾਰੇ ਪਾੜਤੇ ਨੇ, ਸਾਰੀ ਗੋਲੀ ਦਾ ਨਿਸ਼ਾਨ ਹੈ, ਸਭ ਕੁਝ ਹੈਗਾ ਵਾ। ਤੇ ਬੰਦਾ ਪੁੱਛੇ ਹੁਣ ਕਿੱਦਾਂ ਯਕੀਨ ਕਰੀਏ ਉਹਨਾਂ ਤੇ? ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜਾਏ ਉਹਨਾਂ ਨੂੰ।
ਸਾਲਾਂ ਦਾ ਹੀ 30। ਹਾਂਜੀ। ਹਾਂਜੀ। ਨਿਊ ਜੀ ਊਧਮ ਸਿੰਘ ਨਗਰ, ਗਲੀ ਨੰਬਰ 5, ਫੌਜੀ ਮਾੜਾ ਦੇ ਲਾਗੇ। ਕੰਮ ਸੁਨਿਆਰੇ ਦਾ। ਕਹਿੰਦੇ ਕੈਮਰੇ ਕਿਉਂ ਲਵਾਏ ਆ? ਦਾਤਰ ਮਾਰਨ ਆਇਆ ਵਾ ਰਾਤੀ। ਮੈਂ ਕਿਉਂ ਜਾਣਾ ਮੰਮੀ, ਪਤਾ ਤੇ ਲੱਗੇ ਸਾਨੂੰ, ਪਤਾ ਲੱਗੇ ਕਿਉਂ ਜਾਣਾ। ਮੈਂ ਕਿਹਾ ਅੱਗੇ ਨਹੀਂ ਜਾਣ ਦਿੱਤਾ। ਮੈਂ ਅੰਦਰ ਕਰ ਲਿਆ ਇਹਨੂੰ ਹੈ, ਅੰਦਰ ਕੀਤਾ ਤੇ ਅੰਦਰੋਂ ਦਾਤਰ ਚੁੱਕ ਲਿਆਇਆ ਆਪਣੇ, ਦਾਤਰ ਚੁੱਕ ਕੇ ਲਿਆਇਆ ਵਾ। ਉਹ ਦਾਤਰ ਡੈਡੀ ਦੇ ਵੱਜ ਗਿਆ। ਮੈਂ ਬੂਹਾ ਬੰਦ ਕਰਦੀ ਪਈ।
ਦੱਸਤਾ ਵੀਰੇ, ਦੱਸਤਾ
ਦੱਸ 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 ਕੋਈ ਨਹੀਂ, ਦੱਸ ਗੱਲ ਹੈਗੀ।
ਵੀਰੇ। ਗੱਲ ਕੀ ਹੈ, ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ।
ਹਾਂਜੀ। ਹਾਂਜੀ, ਸਕੂਲ ਜਾ ਰਿਹਾ ਸੀ।
ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ, ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ ਲੱਗੀ?
ਮਾਰਦਾ ਕੌਣ ਹੈ?
ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ, ਅਸੀਂ ਤਾਂ ਕੁਝ ਵੇਖਿਆ ਹੀ ਨਹੀਂ। ਇਹ ਤਾਂ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਭਾਜੀ, ਗੇਟ ਦੇ ਉੱਤੇ ਪੁਲਿਸ ਵਾਲੇ ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ ਲੱਗੀ? ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਝਗੜਾ ਹੋਇਆ ਉੱਥੇ ਪਹਿਲਾਂ?
ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਾ ਵਾ, ਉਹਨੂੰ ਲੈ ਕੇ ਥਾਣੇ ਆਏ, ਥਾਣੇ ਇੱਥੇ ਆ ਰਹੇ। ਉਹ ਚੱਲੇ, ਇਹ ਗਵਾਂਢੀ ਗਵਾਂਢੀ ਆਪਸ ਦੇ ਵਿੱਚ।
ਗੁਆਂਢੀ ਗੁਆਂਢੀ ਗਏ ਨੇ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਸੀ?
ਮੌਜੂਦ ਪੁਲਿਸ ਭਾਜੀ, ਉਹ ਮੁਲਾਜ਼ਮ ਮੁੱਕਰਦਾ ਪਿਆ ਸਾਹਿਬ। ਸਮਝ ਲੱਗੀ ਲੱਗੀ? ਆਣ ਕੇ ਤੇ ਆਮ ਬੰਦਾ ਤੇ ਬਸ ਭਾਜੀ ਗਿਆ।
ਥੋੜਾ ਦੇ ਦਿਓ ਸਰ। ਸਰ, ਜਿਹੜਾ ਸਰ ਥੋੜਾ ਬਰੀਫ ਕਰ ਦਿਓ।
ਬਰੀਫ ਕਰਤਾ ਤੁਹਾਨੂੰ।
ਸਰ, ਮੈਂ ਨਹੀਂ ਨਾ।
ਕੱਲੇ ਕੱਲੇ ਨੂੰ ਬਰੀਫ ਨਹੀਂ ਕਰੂੰਗਾ ਨਾ ਮੈਂ।
ਸਰ, ਥੋੜਾ ਦੱਸ ਦਿਓ ਕੀ ਹੋਇਆ ਕੀ ਹੈ, ਥੋੜਾ ਜਿਹਾ ਦੱਸ ਦਿਓ।
ਕਿਤੇ ਇਹਦੀ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ। ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਨਹੀਂ, ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਲੋਕ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
ਕੋਈ ਕਿਸੇ ਬੰਦੇ ਦੇ ਕੋਈ ਅਰੈਸਟ ਵਗੈਰਾ ਹੋਈ ਹੈ?
ਨਹੀਂ ਸਕਦੇ, ਹਜੇ ਤਾਂ ਕੁਝ ਨਹੀਂ ਹੋਇਆ।